ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਵਿਸ਼ਾਲ ਟਰੈਕਟਰ ਮਾਰਚ ਪਿੰਡ ਬਡਲਾ ਤੋਂ ਆਰੰਭ ਕਰਕੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਹੁਸ਼ਿਆਰਪੁਰ ਵੱਲ ਨੂੰ ਮਾਰਚ ਕਰ ਰਿਹਾ। ਸੋ ਜੋ ਕੇਂਦਰ ਸਰਕਾਰ ਦੀਆਂ ਕਿਸਾਨ ਵਿਰੋਧੀ ਨੀਤੀਆਂ ਤੇ ਪੰਜਾਬ ਸਰਕਾਰ ਦੀਆਂ ਕਿਸਾਨ ਵਿਰੋਧੀ ਨੀਤੀਆਂ, ਉਹਨਾਂ ਦੇ ਵਿਰੋਧ ਦੇ ਵਿੱਚ ਐਸਕੇਐਮ ਨੇ ਜੋ ਅੱਜ ਛੱਬੀ ਜਨਵਰੀ ਨੂੰ ਅ, ਟਰੈਕਟਰ ਮਾਰਚ ਦਾ ਸੱਦਾ ਦਿੱਤਾ ਸੀਗਾ, ਉਸ ਦੇ ਸਬੰਧ ਵਿੱਚ ਕਿਰਤੀ ਕਿਸਾਨ ਯੂਨੀਅਨ ਚੱਬੇਵਾਲ ਅੱਤੋਵਾਲ ਦੇ ਏਰੀਏ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਸਰਕਾਰ ਦੀਆਂ ਕਿਸਾਨ ਮਾਰੂ ਨੀਤੀਆਂ ਦੇ ਵਿਰੋਧ ਵਿੱਚ ਜਾਗਰੂਕ ਕਰਨ ਵਾਸਤੇ, ਸਰਕਾਰ ਦਾ ਵਿਰੋਧ ਕਰਨ ਵਾਸਤੇ ਵੱਡੀ ਪੱਧਰ ਤੇ ਟਰੈਕਟਰਾਂ ਦਾ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ। ਤੇ ਨਾਲ ਹੀ ਅਸੀਂ ਸਰਕਾਰ ਨੂੰ, ਮੋਦੀ ਸਰਕਾਰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿੱਥੇ ਸਾਡੇ ਖੇਤੀ ਕਾਨੂੰਨਾਂ ਦੀ ਦੁਬਾਰਾ ਉਹਨੂੰ ਸਿੱਧੇ ਢੰਗ ਦੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਨਵਾਂ ਮਾਰਕੀਟਿੰਗ ਖਰੜਾ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ, ਪੰਜਾਬ ਸਰਕਾਰ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦ ਕੇ ਉਹਨੂੰ ਰੱਦ ਕਰੇ ਤੇ ਮੋਦੀ ਸਰਕਾਰ ਜੋ ਸਾਡੇ ਬਾਰਡਰਾਂ ਤੇ ਕਿਸਾਨ ਭਰਾ ਬੈਠੇ ਆ, ਉਹਨਾਂ ਦੀਆਂ ਫੌਰੀ ਤੌਰ ਤੇ ਮੰਗਾਂ ਜਿਹੜੀਆਂ ਉਹ ਮੰਨੇ। ਅੱਜ ਦਾ ਸਾਡਾ ਸਾਰੇ ਦੇਸ਼ ਵਿੱਚ ਹੋ ਰਿਹਾ ਟਰੈਕਟਰ ਮਾਰਚ ਸਰਕਾਰ ਨੂੰ ਇਸ ਗੱਲ ਦੀ ਜਿਹੜੀ ਉਹ ਚੇਤਾਵਨੀ ਆ।
ਸਾਡਾ ਟਰੈਕਟਰ ਮਾਰਚ ਦਾ ਪ੍ਰੋਗਰਾਮ ਆ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿੱਦਾਂ ਪਿਛਲੇ ਸਾਲਾਂ ਦੇ ਵਿੱਚ ਵੀ ਅਸੀਂ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕਰਦੇ ਰਹੇ ਆ, ਉਹਦੇ ਸੰਬੰਧ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਤੇ ਸਾਰੇ ਇੰਡੀਆ ਦੇ ਵਿੱਚ ਇਹ ਟਰੈਕਟਰ ਮਾਰਚ ਕੀਤੇ ਜਾ ਰਹੇ ਆ, ਕਿਉਂਕਿ ਸਾਡੇ ਪ੍ਰੈਸ਼ਰ ਨਾਲ ਦਿੱਲੀ ਘੋਲ ਦੇ ਦੌਰਾਨ ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਉਹ ਵਾਪਸ ਕਰਾ ਹੋ ਗਏ ਸੀ, ਪਰ ਉਹ ਮੋਦੀ ਟਲਿਆ ਨਹੀਂ। ਹੁਣ ਉਹਨਾਂ ਨੇ ਇੱਕ ਹੋਰ ਡਰਾਫਟ ਪ੍ਰੋਗਰਾਮ ਲਿਆਂਦਾ ਜਿਹੜਾ ਮੰਡੀਕਰਨ ਦਾ। ਜਿਹੜਾ ਮੰਡੀ ਦਾ ਵਿਸ਼ਾ ਆ, ਇਹ ਸਟੇਟ ਗੌਰਮੈਂਟਾਂ ਦਾ ਵਿਸ਼ਾ ਆ, ਉਹਨਾਂ ਦਾ ਕੋਈ ਵਿਸ਼ਾ ਨਹੀਂ ਹੈਗਾ ਕੇਂਦਰ ਗੌਰਮੈਂਟ ਦਾ। ਪਰ ਉਹਨਾਂ ਨੇ ਇਹ ਕੀਤਾ ਕਿ ਤੁਸੀਂ ਇਸ ਡਰਾਫਟ ਦੇ ਅਨੁਸਾਰ ਸਾਰੀਆਂ ਸਟੇਟ ਗੌਰਮੈਂਟਾਂ ਜਿਹੜੀਆਂ ਉਹ ਕਾਨੂੰਨ ਬਣਾਓ। ਉਹ ਉਹੀ ਕਾਨੂੰਨ ਲਾਗੂ ਆ ਟੇਢੇ ਢੰਗ ਦੇ ਨਾਲ ਕਰਾ ਰਹੇ ਜਿਹੜੇ ਅਸੀਂ ਵਾਪਸ ਕਰਾਏ ਸੀ। ਇਸ ਕਰਕੇ ਅੱਜ ਦਾ ਸਾਡਾ ਜਿਹੜਾ ਮੇਨ ਮੰਗ ਆ, ਬਾਕੀ ਸਾਡੀਆਂ ਮੰਗਾਂ ਹੈਗੀਆਂ, ਮੇਨ ਮੰਗ ਉਹ ਡਰਾਫਟ ਦਾ ਜਿਹੜਾ ਖਰੜਾ ਉਹਨਾਂ ਨੇ ਪੇਸ਼ ਕੀਤਾ, ਇਹ ਉਹ ਖਰੜੇ ਨੂੰ ਵਾਪਸ ਲੈਣ ਤੇ ਨਾਲੇ ਹੀ ਸਾਡੇ ਐਮਐਸਪੀ ਦੀ ਗਾਰੰਟੀ ਦੇਣ ਤੇ ਹਰ ਕਿਸਾਨ ਨੂੰ ਸੱਠ ਸਾਲ ਦੀ ਉਮਰ ਦੇ ਵਿੱਚ ਦਸ ਹਜ਼ਾਰ ਰੁਪਈਆ ਪੈਨਸ਼ਨ ਮਿਲੇ ਤੇ ਬਾਕੀ ਜਿਹੜੀਆਂ ਸਾਡੀਆਂ ਮੰਗਾਂ ਰਹਿੰਦੀਆਂ ਆ, ਜਿਹੜੀਆਂ ਮੰਨੀਆਂ ਅਸੀਂ, ਉਹਨਾਂ ਨੂੰ ਪੂਰੀਆਂ ਕਰੇ ਤੇ ਲਖੀਮਪੁਰ ਖੀੜੀ ਦੇ ਜਿਹੜੇ ਕਾਤਲ ਵਾ ਉਹਨਾਂ ਨੂੰ ਸਜ਼ਾਵਾਂ ਦੇਣ ਤੇ ਜਿਹੜੇ ਸਾਡੇ ਕੇਸ ਬਣਾਏ ਵੇ ਹਾਲੇ ਤੱਕ ਕਿਸਾਨਾਂ ਦੇ ਉੱਤੇ ਚੱਲ ਰਹੇ ਆ, ਉਹ ਸਾਰੇ ਕੇਸ ਵਾਪਸ ਹੋਣੇ ਹੋਣੇ ਚਾਹੀਦੇ ਆ। ਇੱਕ ਨਾਲ ਵੱਡੀ ਗੱਲ ਵਾ ਕਿ ਤੇਈ ਦੇ ਵਿੱਚ ਜਦੋਂ ਮੋਦੀ ਪੰਜਾਬ 'ਚ ਆਇਆ ਸੀ, ਉਹ ਕਿਸਾਨਾਂ ਨੇ ਇਹ ਪ੍ਰੋਗਰਾਮ ਦਿੱਤਾ ਸੀ ਕਿ ਅਸੀਂ ਡੀਸੀ ਦਫ਼ਤਰਾਂ ਦੇ ਅੱਗੇ ਇਕੱਠੇ ਹੋਣਾ ਤੇ ਇਹਦਾ ਵਿਰੋਧ ਕਰਨਾ। ਫਿਰੋਜ਼ਪੁਰ ਦੇ ਵਿੱਚ ਜਦੋਂ ਕਿਸਾਨ ਡੀਸੀ ਦਫ਼ਤਰ ਵੱਲ ਨੂੰ ਜਾ ਰਹੇ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਰੋਕਿਆ ਤੇ ਨਾਲੇ ਹੀ ਉੱਥੇ ਜਾਮ ਲੱਗ ਗਿਆ ਤੇ ਜਿਹੜਾ ਮੋਦੀ ਸੀ ਉਹ ਸੜਕ ਰਾਹੀਂ ਆ ਰਿਹਾ ਸੀਗਾ ਤੇ ਉਹਨੂੰ ਉੱਥੋਂ ਵਾਪਸ ਜਾਣਾ ਪਿਆ। ਇਹਦੇ ਨਾਲ ਕੀ ਹੋਇਆ, ਉਹਨਾਂ ਨੇ ਸਾਡੇ ਕਿਸਾਨਾਂ ਦੇ ਉੱਤੇ ਚਾਰ ਸੌ ਸੱਤ ਦੇ ਪਰਚੇ ਦਰਜ ਕੀਤੇ ਆ। ਉਹ ਪਰਚੇ ਜਿਹੜੇ ਆ ਉਹ ਵਾਪਸ ਹੋਣੇ ਚਾਹੀਦੇ ਆ। ਇਸ ਇਹ ਸਾਡੀਆਂ ਮੇਨ ਮੰਗਾਂ ਜਿਹੜੀਆਂ ਅੱਜ ਦੇ ਪ੍ਰੋਗਰਾਮ ਬਾਰੇ।